ਮੈਂ ਇਹਨਾਂ ਨੂੰ ਵੀ ਟਾਈਮ ਤੋਂ ਟਾਈਮ ਜਾ ਕੇ ਤੁਹਾਡੇ ਸ਼ਹਿਰ ਲਈ ਕੁਛ ਨਾ ਕੁਛ ਮੰਗਦਾ ਰਹਿਣਾ ਔਰ ਇਹਨਾਂ ਦਾ ਐਡਾ ਵੱਡਾ ਦਿਲ ਹੈ, ਇਹਨਾਂ ਨੇ ਕਦੀ ਨਾ ਨਹੀਂ ਕੀਤੀ। ਪਹਿਲਾਂ ਤਾਂ ਤੁਹਾਡੇ ਸ਼ਹਿਰ ਨੂੰ ਹਵਾਈ ਅੱਡਾ ਪੱਚੀ ਸਾਲ ਬਾਅਦ, ਪੰਜ ਸਰਕਾਰਾਂ ਆਈਆਂ ਗਈਆਂ, ਜਦੋਂ ਤੋਂ ਗੱਲ ਬਣ ਰਹੀ ਕਿ ਗੱਲ ਚੱਲ ਰਹੀ ਕਿ ਹਲਵਾਰਾ ਏਅਰਪੋਰਟ ਬਣਨਾ, ਨਹੀਂ ਬਣਿਆ। ਇਸ ਸਰਕਾਰ 'ਚ ਗਿਆਰ੍ਹਵੇਂ ਮਹੀਨੇ ਬਾਈ 'ਚ ਪੈਸੇ ਮਿਲੇ ਤੇ ਸਵਾ ਦੋ ਸਾਲਾਂ 'ਚ ਕੰਮ ਹੋ ਗਿਆ, ਜਿਹੜਾ ਪੱਚੀ ਸਾਲਾਂ 'ਚ ਨਹੀਂ ਹੁੰਦਾ ਸੀ। ਈਐਸਆਈ ਹਸਪਤਾਲ ਉੱਨੀ ਸੌ ਸੱਤਰ ਦਾ ਬਣਿਆ, ਕਿਸੇ ਨੇ ਬਹੁਤੀ ਪਰਵਾਹ ਨਹੀਂ ਕੀਤੀ, ਪੰਜਾਹ ਪਚਵੰਜਾ ਸਾਲ ਹੋ ਗਏ ਸੀ। ਉਹ ਵੀ ਸਰਕਾਰ ਤੋਂ ਫੰਡ ਲਿਆ ਕੇ ਅੱਜ ਉੱਥੇ ਜਿਹੜੇ ਸਾਡੇ ਮਜ਼ਦੂਰ ਭਰਾਵਾਂ ਦੇ ਈਐਸਆਈ ਦੇ ਪੈਸੇ ਜਾਂਦੇ ਆ, ਪਰ ਉਹਨਾਂ ਨੂੰ ਇਲਾਜ ਨਹੀਂ ਮਿਲਦਾ ਸੀ, ਉਹ ਅੱਜ ਪ੍ਰਾਈਵੇਟ ਹਸਪਤਾਲ ਵਾਂਗੂ ਈਐਸਆਈ ਹਸਪੀਟਲ 'ਚ ਇਲਾਜ ਮਿਲ ਰਿਹਾ।